ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਆਪ ਸੰਗਤਾਂ ਦੇ ਨਾਲ ਗੁਰਬਾਣੀ ਦੇ ਵਿੱਚ ਇੱਕ ਸ਼ਬਦ ਹੈ ਜਿਹੜਾ ਸਾਂਝਾ ਕੀਤਾ ਜਾਣਾ ਹੈ, ਸੱਸਾ ਬੱਬਾ ਲੱਲਾ ਜਾਂ ਸੱਸਾ ਬੱਬਾ ਲੱਲੇ ਨੂੰ ਕੰਨਾ। ਇਹਨੂੰ ਆਮ ਕਰਕੇ ਸਬਲ ਜਾਂ ਸ+ਬਲਾ ਪੜ੍ਹਿਆ ਜਾਂਦਾ ਹੈ, ਪਰ ਸਹੀ ਮਾਇਨੇ ਦੇ ਵਿੱਚ ਸੱਸਾ ਅਗੇਤਰ ਕਰਕੇ ਲਿਖਿਆ ਗਿਆ ਹੈ, ਤੋ ਪਾਠ ਸਬਲ ਜਾਂ ਸ+ਬਲਾ ਹੋਵੇਗਾ। ਇਸੇ ਤਰ੍ਹਾਂ ਗੁਰਬਾਣੀ ਸਾਂਝੀ ਕਰਨ ਵਾਸਤੇ ਆਪ ਸੰਗਤਾਂ ਦੇ ਨਾਲ YouTube ਦਾ ਇਹ ਚੈਨਲ ਆਓ ਗੁਰਬਾਣੀ ਵੀਚਾਰੀਏ ਬਣਾਇਆ ਗਿਆ ਹੈ। ਆਪ ਜੀ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਔਰ ਕਮੈਂਟ ਵੀ ਕਰੋ, ਲਾਈਕਸ ਵੀ ਕਰੋ। ਸੋ ਆਓ ਹੁਣ ਗੁਰਬਾਣੀ ਦੇ ਵਿੱਚ ਕੁਝ ਪੰਕਤੀਆਂ ਜਿਨ੍ਹਾਂ ਨੂੰ ਅਸੀਂ ਦੇਖਦੇ ਹੋਏ ਜਿਹੜਾ ਸੱਸਾ ਸ਼ਬਦ ਅਗੇਤਰ ਕਰਕੇ ਲਿਖਿਆ ਗਿਆ ਹੈ ਉਹਦੇ ਅਰਥ ਨੂੰ ਸਮਝੀਏ। ਜਿਵੇਂ ਅਸੀਂ ਆਮ ਭਾਸ਼ਾ ਵਿੱਚ ਕਹਿ ਦਿੰਦੇ ਹਾਂ ਸੱਸਾ ਅਗੇਤਰ ਕਰਕੇ ਅੱਗੇ ਲਿਖਿਆ ਹੁੰਦਾ ਪੁੱਤਰ, ਤਾਂ ਉਹਦਾ ਮਤਲਬ ਬਣ ਗਿਆ ਸਪੁੱਤਰ। ਇਸੇ ਤਰ੍ਹਾਂ ਹੀ ਸੱਸਾ ਲਿਖਿਆ ਹੁੰਦਾ ਅਗੇਤਰ ਨਾਲ ਪਤਨੀ, ਭਾਵ ਸੁਪਤਨੀ। ਤੋ ਸੱਸਾ ਅੱਖਰ ਦਾ ਅਰਥ ਹੈ ਚੰਗਾ, ਤੋ ਸਪੁੱਤਰ ਦਾ ਅਰਥ ਹੋ ਗਿਆ ਸਿਆਣਾ ਪੁੱਤਰ, ਭਲੀ ਇਸਤਰੀ, ਚੰਗੀ ਇਸਤਰੀ। ਤੋ ਸੱਸਾ ਅਗੇਤਰ ਕਰਕੇ ਲਿਖਿਆ ਜਾਂਦਾ। ਇਸੇ ਤਰ੍ਹਾਂ ਇਹ ਸ਼ਬਦ ਹੈ ਸੱਸਾ ਬੱਬਾ ਲੱਲਾ ਔਰ ਸੱਸਾ ਬੱਬਾ ਲੱਲੇ ਨੂੰ ਕੰਨਾ। ਗੁਰਬਾਣੀ ਵਿੱਚ ਇੱਕ ਪਾਵਨ ਬਚਨ ਹੈ ਗੁਰੂ ਅਮਰਦਾਸ ਜੀ ਦਾ, ਇਹ ਮਨੁਆ ਅਤ ਸਬਲ ਹੈ। ਇਹਨੂੰ ਸਬਲ ਨਹੀਂ ਪੜ੍ਹਨਾ, ਸਬਲ ਪਾਠ ਅਸ਼ੁੱਧ ਪਾਠ ਹੈ। ਤੋ ਸਬਲ, ਬਲ ਦੇ ਅੱਗੇ ਸੱਸਾ ਲੱਗਿਆ ਹੋਇਆ ਹੈ, ਪੂਰੇ ਬਲ ਵਾਲਾ, ਬਲਵਾਨ। ਤੇ ਮਨ ਤੋਂ ਸ਼ਬਦ ਬਣਿਆ ਮਨੁਆ। ਇਹ ਮਨੁਆ ਅਤ ਸਬਲ ਹੈ, ਛੱਡੇ ਨਾ ਕਿਤੈ ਛੱਡੇ ਨਾ ਕਿਤੈ ਉਪਾਏ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਇਹ ਸਾਡਾ ਜਿਹੜਾ ਮਨ ਹੈ ਨਾ, ਇਹ ਬਹੁਤ ਬਲਵਾਨ ਹੈ ਤੇ ਮਨੁੱਖ ਨੂੰ ਕੁਰਾਹੇ ਪਾਉਣ ਤੋਂ ਛੱਡਦਾ ਨਹੀਂ, ਭਾਵ ਪਿੱਛੇ ਨਹੀਂ ਹਟਦਾ ਹੈ, ਕਿਸੇ ਵੀ ਹੀਲੇ ਕੁਰਾਹੇ ਪਾਉਂਦਾ ਹੀ ਰਹਿੰਦਾ ਹੈ, ਕਿਉਂਕਿ ਮਨ ਬਹੁਤ ਬਲਵਾਨ ਹੈ, ਸਬਲ ਹੈ, ਪੂਰੇ ਬਲ ਵਾਲਾ ਹੈ। ਦੂਜੇ ਭਾਈ ਦੁਖ ਲਾਇਂਦਾ ਬਹੁਤੀ ਦੇ ਸਜ਼ਾਏ। ਪਰਮਾਤਮਾ ਨੂੰ ਛੱਡ ਕੇ ਹੋਰ ਪਦਾਰਥਾਂ ਨਾਲ ਪਿਆਰ ਪਵਾ ਕੇ ਮਾਇਆ ਦੇ ਮੋਹ ਵਿੱਚ ਫਸਾ ਕੇ ਮਨੁੱਖ ਨੂੰ ਦੁੱਖ ਚੰਬੇੜ ਦਿੰਦਾ, ਦੁੱਖਾਂ ਵਿੱਚ ਪਾ ਦਿੰਦਾ ਔਰ ਬੜੀ ਸਜ਼ਾ ਦਵਾਉਂਦਾ, ਭਾਵ ਸਜ਼ਾ ਦਿੰਦਾ, ਫਿਰ ਸਜ਼ਾ ਮਿਲਦੀ। ਦੁੱਖਾਂ ਵਿੱਚ ਪਿਆ ਦੁੱਖ ਹੀ ਸਜ਼ਾ ਹੈ। ਨਾਨਕ ਨਾਮ ਲੱਗੇ ਸੇ ਉਬਰੇ, ਹਉਮੈ ਸ਼ਬਦ ਗਵਾਏ। ਨਾਨਕ ਸ਼ਬਦ ਕੱਕਾ ਮੁਕਤਾ ਹੈ, ਇਸ ਕਰਕੇ ਸੰਬੋਧਨ ਸ਼ਬਦ ਹੈ। ਹੇ ਨਾਨਕ, ਨਾਮ ਦੇ ਮੰਮੇ ਨੂੰ ਸਿਹਾਰੀ ਹੈ, ਨਾਮ ਵਿੱਚ ਜਿਹੜੇ ਨਾਮ ਵਿੱਚ ਲੱਗ ਜਾਂਦੇ ਉਹ ਫਿਰ ਦੁੱਖਾਂ ਤੋਂ ਬਚ ਜਾਂਦੇ, ਮੋਹ ਤੋਂ ਬਚ ਜਾਂਦੇ, ਮਾਇਆ ਤੋਂ ਬਚ ਜਾਂਦੇ ਤੇ ਉਹਨਾਂ ਦੇ ਅੰਦਰ ਹਉਮੈ ਗੁਰੂ ਦੇ ਸ਼ਬਦ ਨਾਲ ਗਵਾਚ ਜਾਂਦੀ, ਭਾਵ ਹਉਮੈ ਨਹੀਂ ਰਹਿੰਦੀ ਹੈ। ਹਉਮੈ ਅੰਦਰ ਹੋਵੇ ਮਨ ਬਲਵਾਨ ਹੋ ਜਾਂਦਾ, ਸਬਲ ਹੋ ਜਾਂਦਾ, ਪੂਰੇ ਬਲ ਵਾਲਾ ਹੋ ਜਾਂਦਾ। ਫਿਰ ਇਹ ਸਾਡੇ ਵਸ ਵਿੱਚ ਸੌਖਾ ਆਉਂਦਾ ਨਹੀਂ। ਇਸੇ ਕਰਕੇ ਸਤਿਗੁਰ ਨੇ ਗੱਲ ਆਖੀ ਹੈ, ਮਾਈ ਮਨ ਮੇਰੋ ਵਸ ਨਾਹੀ। ਤੋ ਇੱਥੇ ਸੱਸਾ ਬੱਬਾ ਲੱਲਾ ਪਾਠ ਹੈ, ਅਰਥ ਹੈ ਸਬਲ, ਪੂਰੇ ਬਲ ਵਾਲਾ, ਪੂਰੀ ਤਾਕਤ ਵਾਲਾ। ਚਲੋ ਇੱਕ ਪੰਕਤੀ ਗੁਰਬਾਣੀ ਦੇ ਵਿੱਚ ਅਸੀਂ ਹੋਰ ਦੇਖ ਲੈਂਦੇ ਹਾਂ। ਕਾਮ ਕ੍ਰੋਧ ਲੋਭ ਅੰਤਰ ਸਬੱਲਾ, ਬੱਲਾ ਬਲ ਤੋਂ ਬਣਿਆ ਬੱਲਾ, ਅੱਗੇ ਸੱਸਾ ਅਗੇਤਰ, ਪਾਠ ਹੋਵੇਗਾ ਸਬੱਲਾ। ਇਹਨੂੰ ਸਬਲਾ ਨਹੀਂ ਪੜ੍ਹਿਆ ਜਾਣਾ, ਸਬਲਾ ਪਾਠ ਵੀ ਅਸ਼ੁੱਧ ਪਾਠ ਹੋਵੇਗਾ। ਕਾਮ ਕ੍ਰੋਧ ਲੋਭ ਅੰਤਰ ਸਬੱਲਾ, ਨਿਤ ਧੰਦਾ ਕਰਤ ਵਿਹਾਏ। ਮਨੁੱਖ ਦੇ ਹਿਰਦੇ ਦੇ ਵਿੱਚ ਕਾਮ ਕ੍ਰੋਧ ਤੇ ਲੋਭ ਸਬੱਲਾ ਪੂਰੇ ਬਲ ਵਾਲੇ ਨੇ, ਭਾਵ ਜ਼ੋਰਾਂ ਤੇ ਹੈ। ਕਾਮ ਕ੍ਰੋਧ ਮੋਹ ਲੋਭ ਦਾ ਬਹੁਤ ਜ਼ੋਰ ਹੈ ਮਨੁੱਖ ਦੇ ਅੰਦਰ। ਧੰਦਾ ਕਰਤ ਵਿਹਾਏ, ਕਾਮ ਕ੍ਰੋਧ ਮੋਹ ਲੋਭ ਕਰਕੇ ਹੀ ਮਨੁੱਖ ਦੀ ਜ਼ਿੰਦਗੀ ਸਦਾ ਧੰਦਿਆਂ ਵਿੱਚ ਹੀ ਬੀਤ ਜਾਂਦੀ ਹੈ। ਸੋ ਅਸੀਂ ਗੁਰਬਾਣੀ ਦੇ ਵਿੱਚ ਇਹ ਦੇਖਿਆ, ਸਤਿਗੁਰ ਦੇ ਪਾਵਨ ਸ਼ਬਦਾਂ ਦੇ ਵਿੱਚ, ਜਦੋਂ ਬੱਬਾ ਲੱਲਾ ਦੇ ਅੱਗੇ ਸੱਸਾ ਲੱਗਿਆ ਹੋਵੇਗਾ ਤਾਂ ਸੱਸਾ ਭਾਵ ਹੋਵੇਗਾ ਚੰਗਾ, ਚੰਗਾ ਬਲ, ਪੂਰਾ ਬਲ, ਪੂਰੀ ਤਾਕਤ। ਇਸ ਕਰਕੇ ਪਾਠ ਸੱਸਾ ਅਗੇਤਰ ਲਾ ਕੇ ਸੱਸਾ ਬਲ, ਸਬਲ। ਜੇ ਬੱਲਾ ਲੱਲੇ ਨੂੰ ਕੰਨਾ ਲੱਗਿਆ ਹੋਇਆ ਹੈ, ਪਾਠ ਸਬੱਲਾ। ਸੋ ਇਸ ਤਰ੍ਹਾਂ ਗੁਰਬਾਣੀ ਦੇ ਵਿੱਚ ਇਸ ਸ਼ਬਦ ਨੂੰ ਸਤਿਗੁਰੂ ਨੇ ਵਰਤਿਆ ਹੋਇਆ ਹੈ। ਸੋ ਜਦੋਂ ਵੀ ਇਹ ਪਾਠ ਹੋਵੇ ਬਹੁਤ ਧਿਆਨ ਰੱਖਣਾ ਹੈ, ਬੜੀ ਸਾਵਧਾਨੀ ਦੇ ਨਾਲ ਗੁਰਬਾਣੀ ਨੂੰ ਪੜ੍ਹਨਾ ਤੇ ਵਿਚਾਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।